ਚਲੋ, ਬਹੁਤ ਜ਼ਿਆਦਾ ਤਕਲੀਫ ਹੈ, ਮੈਂ ਤੁਹਾਡਾ ਪੈਰ ਦੇਖਿਆ। ਕੋਈ ਗੱਲ ਨਹੀਂ, ਮੈਂ ਤੁਹਾਡਾ ਇਲਾਜ ਕਰਾਉਣਾ, ਠੀਕ ਹੈ? ਅਸੀਂ ਤੁਹਾਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਤੁਹਾਡਾ ਪ੍ਰੋਪਰ ਜਿਹੜਾ ਹੈਗਾ ਅ, ਮੁਆਇਨਾ ਕਰਾਵਾਂਗੇ ਅਸੀਂ ਤੁਹਾਨੂੰ। ਇਸ ਏਜ ਦੇ ਵਿੱਚ, ਤੁਹਾਡੀ ਪਚਾਸੀ ਸਾਲ ਦੀ ਏਜ ਹੋ ਗਈ ਹੈ, ਪਚਾਸੀ ਸਾਲ ਦੀ ਏਜ ਦੇ ਵਿੱਚ ਬੇਆਸਰਾ ਵਿਅਕਤੀ ਹੈ। ਅ, ਬੜਾ ਪਿੰਡ ਇਹਨਾਂ ਦਾ ਨਾਂ ਹੈ, ਇਹਨਾਂ ਨੂੰ ਗੁਰਨਾਮ ਗਾਮਾ ਜੀ ਕਹਿੰਦੇ ਨੇ। ਮੈਨੂੰ ਅਰਸ਼ਦੀਪ ਜੀ ਬਹੁਤ ਸੋਸ਼ਲ ਵਿਅਕਤੀ ਨੇ, ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ। ਮੈਂ ਤੇ ਆਪਣੀ ਡਿਊਟੀ ਦੇ ਉੱਤੇ ਤੈਨਾਤ ਸੀਗਾ, ਪਰ ਮੈਨੂੰ ਇਹ ਇਹਨਾਂ ਦਾ ਦੁੱਖ ਜਿਹੜਾ ਸੁਣ ਕੇ ਬਹੁਤ ਅ, ਹਾਰਦਿਕ ਦੁੱਖ ਹੋਇਆ ਤੇ ਮੈਂ ਇਹਨਾਂ ਨੂੰ ਖੁਦ ਹੀ ਹੁਣ ਇੱਥੋਂ ਇਹਨਾਂ ਨੂੰ ਹਸਪੀਟਲਾਈਜ਼ ਕਰੂੰਗਾ, ਉੱਥੇ ਲਿਜਾ ਕੇ ਇਹਨਾਂ ਦਾ ਇਲਾਜ ਕਰਾਉਂਗਾ, ਕਿਉਂਕਿ ਇਹ ਵਿਚਾਰਿਆਂ ਦੀ ਪੈਰ ਜਿਹੜੀਆਂ ਪੈਰ ਦੀਆਂ ਉਂਗਲਾਂ ਨੇ ਖੱਬੇ ਪੈਰ ਦੀਆਂ, ਸਾਰੀਆਂ ਗਲ ਚੁੱਕੀਆਂ, ਇਹ ਉੱਠ ਫਿਰ ਨਹੀਂ ਸਕਦੇ, ਰੋਟੀ ਦਾ ਕੋਈ ਸਾਧਨ ਨਹੀਂ ਹੈ। ਤੇ ਚਲੋ, ਜੇ ਮੈਨੂੰ ਪਰਮਾਤਮਾ ਨੇ ਇਸ ਲੈਵਲ ਦੇ ਉੱਤੇ ਮੈਨੂੰ ਅ, ਬਣਾਇਆ ਤੇ ਮੈਂ ਸੁਸਾਇਟੀ ਨੂੰ ਰਿਵਰਸ ਕੀ ਦੇ ਰਿਹਾ।
ਤੇ ਸਰ, ਪੈਸੇ ਫਿਰ ਇਹ ਤੁਸੀਂ ਆਪ ਲਾਓਗੇ?
ਕੋਈ ਗੱਲ ਨਹੀਂ, ਪੈਸਿਆਂ ਦੀ ਕੋਈ ਪ੍ਰੋਬਲਮ ਨਹੀਂ ਹੈ, ਪੈਸੇ
ਇੱਥੇ ਤੇ ਕਾਫੀ ਖਰਚਾ ਹੋ ਜਾਣਾ ਸਰ।
ਸਤਿਗੁਰ ਦੇਣ ਵਾਲਾ। ਬਾਕੀ ਹੋਰ ਅ, ਇਹ- ਇਹ ਅਰਸ਼ਦੀਪ ਹੋਣੀ ਹੈਗੇ ਨੇ, ਬੜੇ ਸੋਸ਼ਲ ਨੇ, ਇਹ ਵੀ ਇਹ ਵੀ ਲਗਾਉਣਗੇ, ਮੈਂ ਵੀ ਲਗਾਉਂਗਾ, ਉਹ ਮੁੰਡਾ ਉਹਨਾਂ ਦੇ ਨਾਲ ਹੋਰ ਹੈਗਾ, ਇਹ ਵੀ ਇਹ ਵੀ ਲਗਾਏਗਾ।
ਜੀ ਜੀ
ਕੋਈ ਗੱਲ ਨਹੀਂ, ਅਸੀਂ ਇਹ ਇੱਕ ਬਜ਼ੁਰਗ ਨੂੰ ਨਹੀਂ ਸੰਭਾਲ ਸਕਦੇ? ਅਸੀਂ ਇਹਦਾ ਇਲਾਜ ਕਰਾਵਾਂਗੇ, ਇਲਾਜ ਕਰਾ ਕੇ ਇਹਨੂੰ ਤੰਦਰੁਸਤ ਬਣਾ ਕੇ ਫਿਰ ਅਸੀਂ ਤੁਹਾਨੂੰ ਅ, ਬ- ਮੁੜ ਕੇ ਫਿਰ ਅਸੀਂ ਤੁਹਾਨੂੰ ਸਮਾਜ ਦੇ ਵਿੱਚ ਜਿਹੜਾ ਹੈਗਾ ਅਸੀਂ ਦਿਖਾਵਾਂਗੇ ਕਿ ਇਸ ਬਜ਼ੁਰਗ ਦਾ ਅਸੀਂ ਇਲਾਜ ਜਿਹੜਾ ਹੈਗਾ ਪ੍ਰੋਪਰ ਕਰਾਇਆ, ਚਾਹੇ ਪੈਸੇ ਜਿੰਨੇ ਮਰਜ਼ੀ ਲੱਗ ਜਾਣ।
ਜੀ ਜੀ ਸਰ। ਜੀ ਜੀ ਸਰ।
ਦੇਖੋ, ਇਹ ਇਹ ਇੱਕ ਇਨਸਾਨੀਅਤ ਹੈ ਕਿ ਅ, ਸਾਨੂੰ ਅ, ਜਿਵੇਂ ਸਾਨੂੰ ਇਹ ਤਾਲੀਮ ਵੀ ਦਿੱਤੀ ਗਈ ਹੈ ਕਿ ਜੇ ਮੈਂ ਇਸ ਪੰਜਾਬ ਪੁਲਿਸ ਦੀ ਵਰਦੀ ਪਾਈ ਹੈ ਤੇ ਸਾਡੇ ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਅ, ਵੀ ਇਸ ਗੱਲ ਦੇ ਲਈ ਹੈਗੇ ਨੇ ਕਿ ਕੋਈ ਗਰੀਬ ਗੁਰਬੇ ਦੀ ਜਿਹੜੀ ਹੈਗੀ ਤੁਸੀਂ ਅ, ਮਦਦ ਵੀ ਕਰਨੀ ਆ, ਤੇ ਪੁਲਿਸ ਜਿਹੜੀ ਪੰਜਾਬ ਦੀ ਹੈਗੀ ਆ, ਉਹ ਹਮੇਸ਼ਾ ਇਸ ਗੱਲ ਦੇ ਲਈ ਤਤਪਰ ਰਹੀ ਹੈ ਕਿ ਉਹ ਅ, ਆਪਣੀ ਡਿਊਟੀ ਦੇ ਨਾਲ ਨਾਲ
ਆਹ ਆਹ ਪੈਰ ਦਾ ਹਾਲ।
ਆਪਣੀ ਡਿਊਟੀ ਦੇ ਨਾਲ ਨਾਲ ਜਿਹੜਾ ਹੈਗਾ ਉਹਨਾਂ ਨੇ ਗਰੀਬ ਗੁਰਬੇ ਲੋਕਾਂ ਦੀ ਮਦਦ ਵੀ ਕੀਤੀ ਹੈ। ਤੇ ਜੇ ਮੈਨੂੰ ਪਰਮਾਤਮਾ ਨੇ ਇਸ ਸੁਸਾਇਟੀ ਦੇ ਵਿੱਚ ਇਸ ਯੋਗ ਬਣਾਇਆ ਤੇ ਮੈਂ ਜੇ ਇਸ ਵਿਅਕਤੀ ਦੀ ਮਦਦ ਕਰ ਦੂੰਗਾ ਤੇ ਕੋਈ ਬਹੁਤ ਵੱਡਾ ਕੰਮ ਨਹੀਂ ਮੈਂ ਕਰ ਰਿਹਾ। ਤੇ ਅ, ਕਿਉਂਕਿ ਮੇਰੀ ਵੀ ਕੋਈ ਸੁਸਾਇਟੀ ਨੂੰ ਅ, ਵਾਪਸੀ ਦੇਣਾ ਬਣਦਾ ਹੈ ਕਿ ਇ- ਇਸ ਰੁਤਬੇ ਤੇ ਆ ਕੇ ਮੈਂ ਵੀ ਸੁਸਾਇਟੀ ਨੂੰ ਕੁਝ ਵਾਪਸੀ ਦੇਵਾਂ।
ਸੋ ਸਰ, ਹੁਣ ਕੀ ਪਲਾਨ ਹੈ ਫਿਰ? ਹੁਣ ਕੀ ਕਰੀਏ, ਕੀ ਕਰਨ ਚੱਲੇ
ਮੈਂ ਬ- ਸਿੱਧੇ ਅਸੀਂ ਇੱਥੋਂ ਹੀ ਇੱਥੋਂ ਹੀ ਅਸੀਂ ਹੁਣ ਆਪਣੀ ਡਿਊਟੀ ਤੋਂ ਹਸਪੀਟਲ ਜਾ ਰਹੇ ਹਾਂ, ਬਿਲਕੁਲ ਲੈ ਕੇ ਜਾਵਾਂਗੇ ਔਰ ਟ੍ਰੀਟਮੈਂਟ ਕਰਾਵਾਂਗੇ।
ਆ? ਹੁਣ ਹਸਪੀਟਲ ਲੈ ਕੇ ਜਾਣਾ ਇਹਨਾਂ ਨੂੰ ਸਰ? ਠੀਕ ਹੈ ਸਰ।
ਜੇ ਇਦਾਂ ਹੀ ਵਿਚਾਰਾ ਰਹਿ ਗਿਆ ਫਿਰ ਮੇਰਾ ਅਮ, ਇਹ- ਇਹਨਾਂ ਨੂੰ ਮਿਲਣ ਦਾ ਜਾਂ ਮੇਰੇ ਨੋਟਿਸ ਵਿੱਚ ਆਉਣ ਦਾ ਕੀ ਫਾਇਦਾ ਹੋਇਆ ਜੇ ਵਿਚਾਰਾ ਇਸੇ ਤਰ੍ਹਾਂ ਹੀ ਤੜਫਦਾ ਰਹੇਗਾ ਤਾਂ।
ਹਾਂ ਸਰ। ਜੀ ਸਰ। ਜੀ ਜੀ
ਸੋ ਇਹ ਅ, ਹੁਣੇ ਅਸੀਂ ਹਸਪੀਟਲ ਇਹਨੂੰ ਇਹਨਾਂ ਨੂੰ ਲਿਜਾ ਕੇ ਇਹਨਾਂ ਦੀ ਇਹਨਾਂ ਦਾ ਇਲਾਜ ਚਾਲੂ ਕਰਾਵਾਂਗੇ।
ਠੀਕ ਹੈ ਸਰ, thank you.
ਕਰੀਏ ਜੀ। ਇੱਥੇ ਇੱਥੇ ਸਰ, ਮੈਂ ਇੱਥੇ।